ਪੈਂਦਾ ਏ ਭੁਲੇਖਾ ਜੀਤੋ ਕਿੱਕਰ ਸਿੰਘ ਦਾ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ। ਆਹ ਸਣੀ, ਆਹ ਟੱਕਰ ਮਹਿੰਗੇ ਮੁੱਲ ਦੀ, ਆਹ ਟੱਕਰ ਦਾ ਕੋਈ ਤੋੜ ਨਹੀਂ, ਨਾ ਲੱਖੀਂ, ਨਾ ਕਰੋੜੀਂ। ਸਣੀ ਤੇ ਅੰਬਾ, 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 ਅੰਬਾ ਤੇ ਸਣੀ, ਕੈਂਚੀ, ਕੈਂਚੀ ਵੱਜਣ ਵਾਲੀ ਮੇਰੇ ਵੀਰੋ। ਸਣੀ, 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 ਸਣੀ ਕਾਲੇ ਸਿੰਘ।
ਓ ਸਿਡਨੀ ਵਾਲਿਓ, ਤਾੜੀਆਂ ਮਾਰੋ,
ਸਿਰਾ, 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 ਸਿਰਾ ਹੋ ਗਿਆ ਸਿਰਾ ਕਬੱਡੀ ਦਾ ਮੇਰੇ ਵੀਰ।
ਚੀਜ਼ ਕੁੜੇ, ਅਸੀਂ ਜਾਨ ਤੇਰੇ ਤੋਂ ਵਾਰਾਂਗੇ। ਇਹ ਜਾਨ ਵਾਰਦੇ ਆ ਕਬੱਡੀ ਲਈ। ਆਓ ਮੇਰੇ ਵੀਰੋ, ਸਾਹਮਣੇ ਅੰਬਾ, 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 ਦੋ ਸਿੰਗ ਭਿੜੇ ਐ, ਨੰਬਰ ਅੰਬਾ।
ਜੋ ਪ੍ਰਾਪਤ ਧਰਤੀ ਹੈ ਕਿ ਲੈ ਕੇ ਸ਼ਹੀਦਾਂ ਦੇ ਸਰਤਾਜ ਤੋਂ ਸ਼ਕਤੀ ਮੈਂ ਸ਼ੇਰਾਂ ਦੇ ਘੁਰਨਿਆਂ ਵਿੱਚ ਵੜਦਾ ਰਿਹਾ। ਨੱਸਣ ਨੂੰ ਗਿੱਦੜ ਵੀ ਬਣ ਸ਼ੇਰ ਜਾਂਦਾ, ਮੈਂ ਸ਼ੇਰਾਂ ਨੂੰ ਕੰਨਾਂ ਤੋਂ ਫੜਦਾ ਰਿਹਾ ਹਾਂ। ਸ਼ੇਰਾਂ ਦਾ ਕੰਮ ਹੈ ਚਨਾਅ ਚੀਰ ਜਾਣਾ, ਮੈਂ ਚੜ੍ਹਦੇ ਚਨਾਵਾਂ ਤੇ ਚੜ੍ਹਦਾ।
ਬਹਾਦਰ ਬਾਬਾ ਬਿਧੀ ਚੰਦ ਦਾ ਪਿੰਡ ਹੈ। ਆਓ ਸਾਹਮਣੇ ਟੱਕਰ ਸਿਰੇ ਦੀ ਹੈ। ਅੰਬਾ ਇੱਕ ਤਗੜਾ ਨੰਬਰ ਜੋੜਦਾ ਹੈ। ਲੈ ਵੀ ਗੱਗੀ ਮਾਨ।
ਗੱਗੂ ਕੰਡਿਆਣੇ।
ਜਾਂਦਾ ਜੇ ਹੱਥਾਂ ਦੇ ਵਿੱਚ ਆ, ਕਰਦਾ ਕਮਾਲ ਫਿਰ ਧਾਕੜ ਗੋਗੜੀਆ ਆ, ਕਰਦਾ ਕੋਸ਼ਿਸ਼ ਹਰਿਆਣੇ ਵਾਲਾ ਡੱਕਣ ਦੀ। ਆ ਮੁੰਡਾ ਦੇਖਦੇ ਵੀ ਕਰਦੇ ਹੋਏ ਕਮਾਲ। ਹੱਟ ਕਬੱਡੀ ਯਾਰਾਂ ਦੀ, ਬੱਲੇ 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 ਬੱਲੇ। ਆ sursingh ਵਾਲਾ ਅੰਬਾ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ।